ਗੱਲ ਨਾਭਾ ਹਲਕੇ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ ਤਿੰਨ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ 25 ਬਲਾਕ ਸੰਮਤੀਆਂ ਚੋਣਾਂ ਦੀ ਜਿਹੜੀ ਨਾਮਜ਼ਦਗੀਆਂ ਨੇ ਉਹ 1 ਤਰੀਕ ਤੋਂ ਸ਼ੁਰੂ ਹੋ ਚੁੱਕੇ ਨੇ। ਅੱਜ 2 ਤਰੀਕ ਆ। 2 ਤਰੀਕ ਨੂੰ ਲੈ ਕੇ ਅਜੇ ਤੱਕ ਕੋਈ ਨੋਮੀਨੇਸ਼ਨ ਫਾਈਲ ਨਹੀਂ ਕੀਤੀ ਗਈ, ਭਾਵੇਂ ਕਿ ਤਿੰਨ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਜ਼ਰੂਰ ਖੜ੍ਹੇ ਕੀਤੇ ਗਏ ਨੇ। ਭਾਵੇਂ ਕਿ ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਤੇ ਅਕਾਲੀ ਦਲ ਦੀ ਗੱਲ ਕਰੀਏ ਕਿ ਤਿੰਨੋਂ ਚੋਣ ਮੈਦਾਨ ਦੇ ਵਿੱਚ ਨੇ। ਪਰ SDM ਦਫ਼ਤਰ ਨਾਭਾ ਦੇ ਵਿੱਚ ਪਹੁੰਚਿਆ, ਜਿੱਥੋਂ ਕਿ ਪੁਲਿਸ ਜ਼ਰੂਰ ਤੈਨਾਤ ਕੀਤੀ ਗਈ ਹੈ, ਕਿਉਂਕਿ ਜਦੋਂ ਨੋਮੀਨੇਸ਼ਨ ਹੁੰਦੇ ਨੇ, ਨੋਮੀਨੇਸ਼ਨ ਭਰਨ ਸਮੇਂ ਕਾਫੀ ਭੀੜ ਜਿਹੜੀ ਸ਼ੁਰੂ ਹੋ ਜਾਂਦੀ ਆ। ਪੁਲਿਸ ਆਫੀਸਰ ਵੀ ਖੜ੍ਹੇ ਨੇ ਗੇਟ ਦੇ ਉੱਪਰ। ਕੋਈ ਜ਼ਿਆਦਾ ਇੱਕ ਤੋਂ ਦੋ ਬੰਦੇ ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕਰ ਰਹੇ ਨੇ, ਉਹੀ ਸਿਰਫ ਉਹਨਾਂ ਦੀ ਐਂਟਰੀ ਅੰਦਰ ਹੋ ਸਕਦੀ ਹੈ, ਉਹੀ ਜਾ ਸਕਦੇ ਨੇ, ਅੰਦਰ ਇਕੱਠ ਨਹੀਂ ਕੀਤਾ ਜਾ ਸਕਦਾ। ਬਾਕੀ ਜਿਹੜੀ ਗੱਡੀਆਂ ਦੀ ਪਾਰਕਿੰਗ ਆ ਉਹ ਬਾਹਰ ਕੀਤੀ ਗਈ ਆ ਤੇ ਬਾਕੀ ਗੱਲਬਾਤ ਵੀ ਕਰ ਲੈਂਦੇ ਹਾਂ ਅਸੀਂ, ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਨੋਮੀਨੇਸ਼ਨ ਲੈ ਕੇ ਕੀਤੇ ਹੋਏ ਨੇ?
ਸਰ, ਆਪਣੇ DSP ਸਾਹਿਬ ਦੇ ਆਰਡਰਸ ਦੇ ਨਾਲ ਉਹਨਾਂ ਦੀ ਮਤਲਬ ਪੂਰੀ ਸਿਕਿਉਰਿਟੀ ਹੈ। ਕੋਈ ਵੀ ਲਾਅ ਐਂਡ ਆਰਡਰ the situation ਆਉਂਦੀ ਹੈ ਤਾਂ ਪੁਲਿਸ ਤਿਆਰ ਹੈ ਅਤੇ ਪੂਰੀ ਸ਼ਾਂਤੀ ਨਾਲ ਇਲੈਕਸ਼ਨਸ ਹੋਣਗੇ। ਨੋਮੀਨੇਸ਼ਨਸ ਭਰੇ ਜਾ ਰਹੇ ਆ 4 ਤਰੀਕ ਤੱਕ ਅਤੇ ਐਵੇਂ ਦੀ ਕੋਈ ਵੀ ਸਿਚੁਏਸ਼ਨ ਨਹੀਂ ਆਏਗੀ ਅਤੇ ਜੋ ਹੋਣਾ ਸਭ ਪੀਸਫੁਲੀ ਹੋਣਾ।
ਬਿਲਕੁਲ। ਕਰਨ ਚੌਧਰੀ ਜੋ ਕਿ ਗੇਟ ਤੇ ਤੈਨਾਤ ਨੇ, ਚਾਰ ਤੋਂ ਪੰਜ ਮੁਲਾਜ਼ਮ ਨੇ ਜਿਹੜੇ ਉਹ ਤੈਨਾਤ ਕੀਤੇ ਹੋਏ ਨੇ। ਸਾਹਮਣੇ SDM Nabha Kanu Garg, ਜੋ ਕਿ ਪਿਛਲੇ ਦਿਨੀ ਜਿਨ੍ਹਾਂ ਨੇ ਚਾਰਜ ਸੰਭਾਲਿਆ, ਮੁੱਖ ਮੰਤਰੀ ਪੰਜਾਬ ਦੇ ਹਲਕੇ ਧੂਰੀ ਤੋਂ ਨੇ, ਉਹਨਾਂ ਨੇ ਚਾਰਜ ਸੰਭਾਲਿਆ। ਉਹਨਾਂ ਤੋਂ ਪਹਿਲਾਂ ਹੋਰ SDM ਤੇ ਉਹਨਾਂ ਦਾ ਤਬਾਦਲਾ ਹੋ ਚੁੱਕਿਆ ਸੀ। ਤੇ ਹੁਣ ਤੁਹਾਨੂੰ ਅੰਦਰ ਵੀ ਅੰਦਰ ਦਿਖਾ ਦਿੰਦੇ ਹਾਂ ਅਸੀਂ, ਅੰਦਰ ਜਿਸ ਜਗ੍ਹਾ ਤੇ ਨੋਮੀਨੇਸ਼ਨ ਫਾਈਲ ਕੀਤੇ ਜਾ ਰਹੇ ਨੇ ਉਹ ਜਗ੍ਹਾ ਵੀ ਤੁਹਾਨੂੰ ਦਿਖਾਉਂਦੇ ਹਾਂ। ਅੰਦਰਲੇ ਕਿਹੋ ਜਿਹੇ ਪ੍ਰਬੰਧ ਨੇ। ਜਿਹੜਾ ਫਰੰਟ ਗੇਟ ਆ ਉਸ ਤੇ ਬਿਲਕੁਲ ਪੁਲਿਸ ਦੀ ਤੈਨਾਤੀ ਹੈ ਜਿਹੜੀ ਉਹ ਹੋ ਚੁੱਕੀ ਹੈ ਬਿਲਕੁਲ। ਹੁਣ ਤੁਹਾਨੂੰ ਅਸੀਂ ਅੰਦਰਲੀਆਂ ਤਸਵੀਰਾਂ ਨੇ ਜਿਹੜੀਆਂ ਉਹ ਵਿਖਾਵਾਂਗੇ, ਜਿੱਥੋਂ ਨੋਮੀਨੇਸ਼ਨ ਫਾਈਲ ਹੋਣੇ ਨੇ ਜਿਹੜੇ ਉਹ ਉਮੀਦਵਾਰ ਨੇ, ਜਿਹੜੇ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਉਮੀਦਵਾਰ ਜਿਹੜੇ ਆਉਣਗੇ। ਬਿਲਕੁਲ ਇਸ ਜਗ੍ਹਾ ਤੇ ਵੀ ਬਿਲਕੁਲ ਜਿਹੜੇ ਬੈਰੀਕੇਡ ਅੰਦਰ ਲਗਾਏ ਗਏ ਨੇ, ਗੇਟ ਬਣਾਇਆ ਗਿਆ, ਕੋਈ ਜ਼ਿਆਦਾ ਭੀੜ ਨਾ ਹੋ ਸਕੇ। ਇੱਕ ਪਾਸੇ DSP Nabha ਦਾ ਦਫ਼ਤਰ ਆ ਜਾਂਦਾ ਤੇ ਦੂਸਰੇ ਪਾਸੇ ਜਿਹੜਾ ਦਫ਼ਤਰ ਆ ਉਹ SDM Nabha ਦਾ ਦਫ਼ਤਰ ਆ ਜਾਂਦਾ। ਇਸ ਕਮਰੇ ਦੇ ਵਿੱਚ ਨੇ ਜਿਹੜੀਆਂ, ਇਹ SDM ਸਾਹਿਬ ਦਾ ਕਮਰਾ, ਜਿੱਥੋਂ ਕਿ ਅੱਗੇ ਨੋਮੀਨੇਸ਼ਨ ਫਾਈਲ ਨੇ ਜਿਹੜੇ ਉਹ ਉਮੀਦਵਾਰਾਂ ਵੱਲੋਂ ਕੀਤੇ ਜਾਣੇ ਨੇ। ਅੱਜ 2 ਤਰੀਕ ਤੇ 3 ਤੇ 4 ਤਰੀਕ, 4 ਤਰੀਕ ਬਿਲਕੁਲ ਲਾਸਟ ਡੇਟ ਆ। 2 ਦਿਨ ਬਾਅਦ ਹੀ ਇਕੱਠ ਹੈ ਜਿਹੜਾ ਉਹ ਇੱਥੇ ਦੇਖਿਆ ਜਾ ਸਕਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।